ਅਗਸਤ 2023 ਦੇ ਵਿੱਚ ਕੰਪਲੇਂਟ ਕੀਤੀ ਕਿ ਇਸ ਸਾਈਟ ਦੇ 6 ਨਕਸ਼ੇ ਪਾਸ ਕੀਤੇ ਗਏ ਨੇ। ਜਿਹੜੀ ਇਰੀਗੇਸ਼ਨ ਡਿਪਾਰਟਮੈਂਟ ਦੀ ਜ਼ਮੀਨ ਨੂੰ ਆਪਦੀ ਜ਼ਮੀਨ ਦੱਸ ਕੇ ਉਹ ਨਕਸ਼ਾ ਪਾਸ ਕਰਵਾਏ ਗਏ ਸੀਗੇ, ਉਹ ਨਕਸ਼ਿਆਂ ਨੂੰ ਰਿਵੋਕ ਕਰਨ ਲਈ ਵੀ ਨਹੀਂ ਤਿਆਰ। ਜਦੋਂ ਬੰਦੇ ਨੂੰ ਪਤਾ ਹੋਵੇ ਕਿ ਮੈਂ ਕਾਨੂੰਨ ਦੀ ਉਲੰਘਣਾ ਕਰਕੇ ਪੂਰੀ ਬਿਲਡਿੰਗ ਤਿਆਰ ਕਰਨੀ ਹੈ। ਨਹੀਂ ਜੀ, ਮੈਨੂੰ ਪਤਾ ਹੀ ਨਹੀਂ। ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਨਾਮ ਲੈਣ ਤੋਂ ਕੋਈ ਗੁਰੇਜ਼ ਨਹੀਂ ਕਰਨਾ ਸੀਗਾ। ਕੰਪਾਊਂਡਿੰਗ ਇਸ ਸ਼ਰਤ ਦੇ ਉੱਤੇ ਹੋਈ ਸੀਗੀ ਕਿ ਉੱਪਰ ਅਲੱਗ-ਅਲੱਗ ਬਿਲਡਿੰਗਾਂ ਬਣਾਈਆਂ ਜਾਣਗੀਆਂ। ਉਸ ਬਿਲਡਿੰਗ ਦਾ ਫਰੰਟ ਦੇ ਉੱਤੇ ਇਰੀਗੇਸ਼ਨ ਡਿਪਾਰਟਮੈਂਟ ਦੀ ਲੈਂਡ ਹੋਣ ਕਰਕੇ ਇਰੀਗੇਸ਼ਨ ਡਿਪਾਰਟਮੈਂਟ ਵਾਲੇ ਕਹਿੰਦੇ ਕਿ ਜੀ ਅਸੀਂ ਨੇ ਐਨਕਰੋਚਮੈਂਟ ਦੂਰ ਕਰਵਾ ਲਈ ਹੈ। ਜਦੋਂ ਮੈਂ ਰਿਟਨ ਕੰਪਲੇਂਟ ਕੀਤੀ ਕਿ ਸਿੰਗਲ ਬੇਸਮੈਂਟ ਬਣ ਰਿਹਾ ਹੈ ਅਗਸਤ 2023 ਦੇ ਵਿੱਚ ਤੇ ਬਿਲਡਿੰਗ ਦੇ 6 ਨਕਸ਼ੇ ਪਾਸ ਕਰਵਾਏ ਨੇ। ਨਗਰ ਨਿਗਮ ਨੇ ਇਹ ਵੀ ਗੱਲ ਕਹੀ ਹੈ ਕਿ ਜੀ ਅਸੀਂ ਤੁਹਾਨੂੰ ਕੰਸਟਰਕਸ਼ਨ ਰੋਕਣ ਲਈ ਵਾਰ-ਵਾਰ ਕਹਿ ਰਹੇ ਹਾਂ, ਪਰ ਤੁਸੀਂ ਕੰਸਟਰਕਸ਼ਨ ਨਹੀਂ ਰੋਕ ਰਹੇ। ਉਹ ਦੱਸ ਦਿੰਦੇ ਨੇ ਕਿ ਜੀ ਸਾਨੂੰ ਕਿਸੇ ਨਾ ਕਿਸੇ ਪੋਲੀਟੀਸ਼ਨ ਤੋਂ ਵੀ ਕਹਾ ਦੇ ਔਰ ਨਾਲ ਦੀ ਨਾਲ ਸਾਡਾ ਘਰ ਵੀ ਪੂਰਾ ਕਰ ਦੇ। ਜਿਹੜੀਆਂ ਸ਼ਰਤਾਂ ਦੇ ਉੱਤੇ ਕੰਪਾਊਂਡਿੰਗ ਕੀਤੀ ਗਈ, ਉਹ ਸ਼ਰਤਾਂ ਦੀ ਉਲੰਘਣਾ ਕੀਤੀ ਗਈ ਹੈ। ਉੱਪਰ ਵੀ ਸਿੰਗਲ ਬਿਲਡਿੰਗ ਬਣਨੀ ਸ਼ੁਰੂ ਹੋ ਗਈ ਹੈ। ਕਿਉਂ ਨਹੀਂ ਡੈਮੋਲੀਸ਼ਨ ਕਰਦੇ? ਕਿਉਂ ਨਹੀਂ FIR lodge ਕਰਵਾਉਂਦੇ ਕਿ ਇਲੀਗਲ ਬਿਲਡਿੰਗ ਸਾਡੇ ਰੋਕਣ ਦੇ ਬਾਵਜੂਦ ਕਿਵੇਂ ਬਣਦੀ ਜਾ ਰਹੀ ਹੈ? ਜਿਹੜੇ ਅੱਖਾਂ ਮੀਚਣ ਦੇ ਪੈਸੇ ਲੈਂਦੇ ਨੇ, ਉਹਨਾਂ ਨੂੰ ਪਤਾ ਹੁੰਦਾ ਕਿ ਕਿਹੜਾ ਕੰਪਲੇਨੈਂਟ ਕਿੱਦਾਂ ਦਾ, ਕਿਹੜਾ ਕੰਪਲੇਨੈਂਟ ਕਿੱਦਾਂ ਦਾ। ਤਾਂ ਪਹਿਲੀ ਗੱਲ ਤਾਂ ਉਹਦੇ ਵਿੱਚ ਕਵਰੇਜ ਘੱਟ ਮਿਲਣੀ ਸੀ, ਇੱਥੇ ਕਵਰੇਜ ਵੱਧ ਲਈ ਜਾ ਰਹੀ ਹੈ। ਕੀ ਜਿਹੜਾ ਨਵਾਂ ਨਕਸ਼ਾ ਹੁਣ ਦਿੱਤਾ ਹੈਗਾ, ਕੀ ਉਹਦੇ ਵਿੱਚ ਇਰੀਗੇਸ਼ਨ ਡਿਪਾਰਟਮੈਂਟ ਤੋਂ ਉਹਨਾਂ ਦੀ ਜ਼ਮੀਨ ਦੇ ਵਿੱਚੋਂ ਐਕਸੈਸ ਲਈ ਹੈ? ਔਰ ਹਰੇਕ ਫਲੋਰ ਨੂੰ ਵਧਾਉਂਦੇ ਜਾ ਰਹੇ ਨੇ ਤੇ ਇਹ ਅਫਸਰਾਂ ਨੂੰ ਕਿਉਂ ਨਹੀਂ ਦਿਖਦਾ? ਅੱਜ NOC ਦੇ ਨਾਂ ਤੇ 50,000 30,000 ਰੁਪਏ ਤੋਂ ਸਟਾਰਟਿੰਗ ਹੈ ਬਿਨਾਂ NOC ਵਾਲੀ ਰਜਿਸਟਰੀ ਹੋਣ ਦੀ। ਬਿਨਾਂ ਉੱਚ ਅਧਿਕਾਰੀਆਂ ਦੀ ਇਨਵੋਲਵਮੈਂਟ ਦੇ ਕਿਸੇ ਜਿਹੜਾ ਛੋਟੇ ਅਧਿਕਾਰੀ ਦੀ ਹਿੰਮਤ ਨਹੀਂ ਪੈਂਦੀ ਕਿ ਆਪਣੇ ਤੌਰ ਤੇ ਏਡੀ ਬਿਲਡਿੰਗ ਬਣਵਾ ਦੇਵੇ। ਇਹੀ ਭ੍ਰਿਸ਼ਟਾਚਾਰ ਦੇ ਨਾਂ ਤੇ ਅਸੀਂ ਨੇ ਵੀ ਵੋਟਾਂ ਪਾਈਆਂ ਨੇ, ਪੂਰੇ ਪੰਜਾਬ ਨੇ ਵੋਟਾਂ ਪਾਈਆਂ ਨੇ, ਇੱਕ ਕਲੀਅਰ ਕੱਟ ਮੈਂਡੇਟ ਦੇ ਕੇ ਸਰਕਾਰ ਬਣਾਈ ਸੀ। ਇੱਕ ਕਾਲਜ ਤੋਂ ਮੈਂ ਡਿਗਰੀ ਕੀਤੀ ਸੀ, ਡਿਗਰੀ ਕੀਤੀ ਔਰ ਉਹ ਕਾਲਜ ਫਰਾਡ ਨਿਕਲਿਆ। ਜਦੋਂ ਉਹ ਦੂਸਰਾ ਮੁੱਦਾ ਚੱਕੂਗਾ ਨਾ, ਅਫਸਰਾਂ ਦੇ ਸਾਹਮਣੇ ਜਾ ਕੇ ਟੇਬਲ ਦੇ ਉੱਤੇ ਬੈਠ ਕੇ ਕਾਰਵਾਈ ਦੀ ਮੰਗ ਨਹੀਂ ਕਰ ਸਕਦਾ। ਇਹ ਮੈਨੂੰ ਕਿਸੇ ਨੇ ਅਪਰੋਚ ਨਹੀਂ ਕੀਤਾ, ਨਾ ਅਪਰੋਚ ਕਰਨ ਦੀ ਉਮੀਦ ਆ, ਨਾ ਆਪਾਂ ਇਦਾਂ ਦੀ ਝਾਕ ਕਰਦੇ ਹਾਂ। ਤੁਹਾਡੇ ਨੋਟਿਸ ਕਹਿ ਰਹੇ ਨੇ ਕਿ ਉਹ ਬਿਲਡਿੰਗ ਉਲੰਘਣਾ ਕਰ ਰਹੀ ਹੈ ਤੁਹਾਡੇ ਨਕਸ਼ਿਆਂ ਦੀ, ਤਾਂ ਉਹ ਕਾਰਵਾਈ ਕਿਉਂ ਨਹੀਂ ਹੋ ਰਹੀ? ਉਹਦੀ ਕੰਸਟਰਕਸ਼ਨ ਰੁਕ ਕਿਉਂ ਨਹੀਂ ਰਹੀ?
Jan Hetaishi, TRP नहीं, भरोसा आपका।
ਸਤਿ ਸ਼੍ਰੀ ਅਕਾਲ, janhetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮੁਨੀਸ਼ ਵਸ਼ਿਸ਼ਟ। ਸਾਊਥ ਸਿਟੀ ਤੇ ਲਗਾਤਾਰ ਜਿਹੜੀ ਬਾਹੂਬਲੀਆਂ ਦੇ ਵੱਲੋਂ ਬਿਲਡਿੰਗ ਜਿਹੜੀ ਹੈ ਤਿਆਰ ਕੀਤੀ ਜਾ ਰਹੀ ਹੈ। RTI activist ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਨੇ ਵੱਲੋਂ ਪਹਿਲੀ ਕੰਪਲੇਂਟ ਜਿਹੜੀ ਹੈ ਦਿੱਤੀ ਗਈ ਸੀ। ਕੀ ਕੰਪਲੇਂਟ ਸੀ ਤੇ ਹਲੇ ਤੱਕ ਕਿਉਂ ਕਾਰਵਾਈ ਨਹੀਂ ਹੋਈ, ਗੱਲਬਾਤ ਕਰਾਂਗੇ ਸਾਰੀ, ਇਹਨਾਂ ਨਾਲ ਜਾਣਾਂਗੇ। ਕੁਲਦੀਪ ਖਹਿਰਾ ਜੀ ਨਾਲ ਗੱਲਬਾਤ ਕਰਾਂਗੇ। ਸਰ।
ਸਤਿ ਸ਼੍ਰੀ ਅਕਾਲ ਜੀ। ਇਸ ਤਰ੍ਹਾਂ ਹੈ ਕਿ ਜਿਹੜੀ ਬਿਲਡਿੰਗ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਬਾੜੇਵਾਲ ਸੂਏ ਦੇ ਔਰ ਨਹਿਰ ਦੇ ਕਿਨਾਰੇ ਦੇ ਉੱਤੇ ਬਣ ਰਹੀ ਹੈ ਜੀ।
ਜੀ।
ਉਹ ਪਹਿਲੀ ਕੰਪਲੇਂਟ ਅਗਸਤ 2023 ਦੇ ਵਿੱਚ ਕੀਤੀ ਸੀ।
ਜੀ।
ਅਗਸਤ 2023 ਦੇ ਵਿੱਚ ਕੰਪਲੇਂਟ ਕੀਤੀ ਕਿ ਇਸ ਸਾਈਟ ਦੇ 6 ਨਕਸ਼ੇ ਪਾਸ ਕੀਤੇ ਗਏ ਨੇ ਔਰ ਉਸ ਟਾਈਮ ਸੀਗਾ ਬੇਸਮੈਂਟ ਵਾਲਾ, ਬੇਸਮੈਂਟ ਬਣ ਰਿਹਾ ਸੀਗਾ।
ਜੀ।
ਔਰ ਦੇਖਣ ਸਾਰ ਇੱਕ ਲੇਮੈਨ ਨੂੰ ਵੀ, ਮੇਰੇ ਵਰਗੇ ਨੂੰ ਪਤਾ ਲੱਗਦਾ ਸੀਗਾ ਕਿ ਸਿੰਗਲ ਬੇਸਮੈਂਟ ਬਣ ਰਿਹਾ। ਅਤੇ ਪਹਿਲਾਂ ਤਾਂ ਅਫਸਰਾਂ ਨੇ ਬਹੁਤ ਗੁੰਮਰਾਹ ਕੀਤਾ ਕਿ ਜੀ ਨਹੀਂ ਜੀ, 6 ਬੇਸਮੈਂਟ ਬਣ ਰਹੇ ਨੇ। ਜਦੋਂ ਮੈਂ ਰਿਟਨ ਕੰਪਲੇਂਟ ਕੀਤੀ ਕਿ ਸਿੰਗਲ ਬੇਸਮੈਂਟ ਬਣ ਰਿਹਾ ਅਗਸਤ 2023 ਦੇ ਵਿੱਚ ਅਤੇ ਬਿਲਡਿੰਗ ਦੇ 6 ਨਕਸ਼ੇ ਪਾਸ ਕਰਵਾਏ ਨੇ, ਅਤੇ ਤਾਂ ਮੇਰੀ ਕੰਪਲੇਂਟ ਤੋਂ ਬਾਅਦ ਨਗਰ ਨਿਗਮ ਨੂੰ ਮਜਬੂਰ ਹੋ ਕੇ ਉਹ ਬੇਸਮੈਂਟ ਨੂੰ ਕੰਪਾਊਂਡ ਕਰਨਾ ਪਿਆ। ਕੰਪਾਊਂਡਿੰਗ ਫੀਸ ਅਸੈਸ ਕੀਤੀ, ਫਿਰ ਜਮ੍ਹਾਂ ਕਰਵਾਈ ਦੇ ਚੈੱਕ ਲੈ ਲਏ। ਚੈੱਕ ਲੈਣ ਤੋਂ ਬਾਅਦ ਉਹ ਚੈੱਕ ਫੇਲ ਹੋ ਗਏ, ਜਦੋਂ ਕਿ ਡਰਾਫਟ ਲੈਣਾ ਬਣਦਾ ਸੀਗਾ।
ਜੀ।
ਇਹ ਸਾਰਾ ਕੁਛ ਹੋ ਰਿਹਾ ਸੀਗਾ ਔਰ ਚੈੱਕ ਫੇਲ ਹੋਣ ਤੋਂ ਬਾਅਦ ਸੌਂ ਗਏ। ਜਦੋਂ ਮੈਨੂੰ ਮਾਰਚ ਦੇ ਵਿੱਚ ਇਹ ਪਤਾ ਲੱਗਿਆ ਕਿ ਚੈੱਕ ਵੀ ਲੈ ਲਏ ਔਰ ਮੁੜ ਕੇ ਫੇਲ ਵੀ ਹੋ ਗਏ ਨੇ ਔਰ ਖਜ਼ਾਨੇ ਦੇ ਵਿੱਚ ਕੋਈ ਪੈਸਾ ਨਹੀਂ ਜਮ੍ਹਾਂ ਹੋਇਆ। ਕੰਪਾਊਂਡਿੰਗ ਇਸ ਸ਼ਰਤ ਦੇ ਉੱਤੇ ਹੋਈ ਸੀਗੀ ਕਿ ਉੱਪਰ ਅਲੱਗ-ਅਲੱਗ ਬਿਲਡਿੰਗਾਂ ਬਣਾਈਆਂ ਜਾਣਗੀਆਂ, ਬੇਸਮੈਂਟ ਦੀ ਕੰਪਾਊਂਡਿੰਗ।
ਜੀ। ਪਾਰਕਿੰਗ ਇੱਕੋ ਹੀ ਰਹੇਗੀ, ਪਾਰਕਿੰਗ ਇੱਕੋ ਹੀ ਰਹੇਗੀ ਤੇ ਉਹ ਬਾਕੀ ਸਰ ਸੇਮ।
ਹਾਂਜੀ, ਬਿਲਕੁਲ, ਕਿ ਬੇਸਮੈਂਟ ਇੱਕ ਰਹੇਗੀ ਪਾਰਕਿੰਗ, ਪਰ ਉੱਪਰ ਅਲੱਗ-ਅਲੱਗ ਬਿਲਡਿੰਗਾਂ ਬਣਾਈਆਂ ਜਾਣਗੀਆਂ।
ਜੀ।
ਇਹ ਰਿਟਨ ਦੇ ਵਿੱਚ, ਨੋਟਿੰਗ ਦੇ ਵਿੱਚ ਆਇਆ ਹੋਇਆ।
ਜੀ।
ਔਰ ਜਿਸ ਟਾਈਮ ਇਹ ਮੈਨੂੰ ਪਤਾ ਲੱਗਿਆ ਕਿ ਪੈਸੇ ਵੀ ਨਹੀਂ ਜਮ੍ਹਾਂ ਹੋਏ, ਚੈੱਕ ਫੇਲ ਕਰਵਾ ਲਏ ਗਏ ਨੇ, ਉਸ ਤੋਂ ਬਾਅਦ ਮਾਰਚ 2024 ਦੇ ਵਿੱਚ ਮੈਂ ਕੰਪਲੇਂਟ ਕੀਤੀ ਕਿ ਜੀ, ਉਹਦੇ ਵਿੱਚ ਕਈ ਪੁਆਇੰਟਸ ਹੋਰ ਰੇਜ਼ ਕੀਤੇ ਕਿ ਪਹਿਲੀ ਗੱਲ ਤਾਂ ਜਿਹੜੇ ਫਰੰਟ ਸਾਈਡ 'ਤੇ ਉੱਤੇ ਨਹਿਰ ਵਾਲੇ ਪਾਸੇ ਇਰੀਗੇਸ਼ਨ ਡਿਪਾਰਟਮੈਂਟ ਦੀ ਲੈਂਡ ਪੈਂਦੀ ਹੈ, ਉਹਦੇ ਉੱਤੇ ਗਲਤ ਨਕਸ਼ਾ ਪਾਸ ਕੀਤਾ ਗਿਆ। ਨੰਬਰ 2 'ਤੇ ਜਿਹੜਾ ਹੈਗਾ ਪੈਸੇ ਵੀ ਨਹੀਂ ਜਮ੍ਹਾਂ ਕਰਵਾਏ ਗਏ ਜਿਹੜੇ ਕੰਪਾਊਂਡਿੰਗ ਦੇ। ਨੰਬਰ 3 'ਤੇ ਜਿਹੜੀਆਂ ਸ਼ਰਤਾਂ ਦੇ ਉੱਤੇ ਕੰਪਾਊਂਡਿੰਗ ਕੀਤੀ ਗਈ, ਉਹ ਸ਼ਰਤਾਂ ਦੀ ਉਲੰਘਣਾ ਕੀਤੀ ਗਈ ਹੈ। ਉੱਪਰ ਵੀ ਸਿੰਗਲ ਬਿਲਡਿੰਗ ਬਣਨੀ ਸ਼ੁਰੂ ਹੋ ਗਈ ਹੈ ਫਸਟ ਫਲੋਰ, ਔਰ ਅੱਜ ਤੀਜੀ ਮੰਜ਼ਲ
ਹੂੰ।
ਉਹਦੀ ਕੰਸਟਰਕਸ਼ਨ ਹੋ ਰਹੀ ਹੈ, ਪਰ ਅਫਸਰਾਂ ਨੇ ਕੋਈ ਕੰਪਲੇਂਟਾਂ ਦੇ ਉੱਤੇ ਕੋਈ ਕੋਗਨੀਜੈਂਸ ਨਹੀਂ ਲਿਆ। ਬਿਲਡਿੰਗ ਲਗਾਤਾਰ ਕੰਸਟਰਕਸ਼ਨ ਹੋ ਰਹੀ ਹੈ। ਉਸ ਬਿਲਡਿੰਗ ਦਾ ਫਰੰਟ ਦੇ ਉੱਤੇ ਇਰੀਗੇਸ਼ਨ ਡਿਪਾਰਟਮੈਂਟ ਦੀ ਲੈਂਡ ਹੋਣ ਕਰਕੇ ਇਰੀਗੇਸ਼ਨ ਡਿਪਾਰਟਮੈਂਟ ਵਾਲੇ ਕਹਿੰਦੇ ਕਿ ਜੀ ਅਸੀਂ ਨੇ ਐਨਕਰੋਚਮੈਂਟ ਦੂਰ ਕਰਵਾ ਲਈ ਹੈ। ਉਹ ਉਹਨਾਂ ਨੇ ਉਹ ਜਿਹੜੀ ਸੀ ਮੂਹਰੇ ਕੰਧ ਬਣੀ ਹੋਈ, ਉਹ ਤੁੜਵਾ ਲਈ ਸੀ ਅਗਸਤ ਸਤੰਬਰ ਦੇ ਵਿੱਚ ਹੀ, ਜਦੋਂ ਮੈਂ ਕੰਪਲੇਂਟ ਕੀਤੀ ਸੀ। ਅਤੇ ਉਹ ਕੰਪਲੇਂਟ ਤੋਂ ਬਾਅਦ ਇੱਕ ਗੱਲ ਤਾਂ ਸਾਬਤ ਹੋ ਗਈ ਨਾ ਕਿ ਫਰੰਟ ਦੇ ਉੱਤੇ ਜਗ੍ਹਾ ਇਰੀਗੇਸ਼ਨ ਡਿਪਾਰਟਮੈਂਟ ਦੀ ਹੈ। ਨਾ ਤਾਂ ਇਰੀਗੇਸ਼ਨ ਡਿਪਾਰਟਮੈਂਟ ਉਸ ਜ਼ਮੀਨ ਦੇ ਉੱਤੇ ਕਬਜ਼ਾ ਲੈਣ ਨੂੰ ਤਿਆਰ ਹੈ ਕੰਡਿਆਲੀ ਤਾਰ ਲਗਾ ਕੇ, ਨਾ ਹੀ ਕਾਰਪੋਰੇਸ਼ਨ ਜਿਹੜੇ ਉਹ ਨਕਸ਼ੇ ਗਲਤ ਪਾਸ ਕੀਤੇ ਗਏ ਸੀਗੇ, ਉਹ ਉਸ ਜਿਹੜੀ ਇਰੀਗੇਸ਼ਨ ਡਿਪਾਰਟਮੈਂਟ ਦੀ ਜ਼ਮੀਨ ਨੂੰ ਆਪਦੀ ਜ਼ਮੀਨ ਦੱਸ ਕੇ ਉਹ ਨਕਸ਼ਾ ਪਾਸ ਕਰਵਾਏ ਗਏ ਸੀਗੇ, ਉਹ ਨਕਸ਼ਿਆਂ ਨੂੰ ਰਿਵੋਕ ਕਰਨ ਲਈ ਵੀ ਨਹੀਂ ਤਿਆਰ। ਔਰ ਲਗਾਤਾਰ ਬਿਲਡਿੰਗ ਦੀ ਕੰਸਟਰਕਸ਼ਨ ਲਗਾਤਾਰ ਚਾਲੂ ਹੈ ਔਰ ਅਫਸਰਾਂ ਦੇ ਹੱਥ ਖੜ੍ਹੇ ਨੇ। ਅਫਸਰ, ਨਗਰ ਨਿਗਮ ਦੇ ਅਫਸਰਾਂ ਨੇ ਨੋਟਿਸ ਭੇਜ ਕੇ ਫੋਰਮੈਲਿਟੀ ਕਰ ਲਈ ਹੈ ਔਰ ਇਹ ਵੀ ਰਿਕਾਰਡ ਦੇ ਉੱਤੇ ਆ ਗਿਆ, ਇੱਕ ਲਾਸਟ ਨੋਟਿਸ ਜਿਹੜਾ ਤਾਜ਼ਾ ਭੇਜਿਆ, ਉਹਦੇ ਵਿੱਚ ਇਹ ਨਗਰ ਨਿਗਮ ਨੇ ਇਹ ਵੀ ਗੱਲ ਕਹੀ ਹੈ ਕਿ ਜੀ ਅਸੀਂ ਤੁਹਾਨੂੰ ਕੰਸਟਰਕਸ਼ਨ ਰੋਕਣ ਲਈ ਵਾਰ-ਵਾਰ ਕਹਿ ਰਹੇ ਹਾਂ, ਪਰ ਤੁਸੀਂ ਕੰਸਟਰਕਸ਼ਨ ਨਹੀਂ ਰੋਕ ਰਹੇ ਔਰ FIR ਵਾਸਤੇ ਲਿਖਿਆ ਜਾਂਦਾ, ਪਰ ਬਿਲਡਿੰਗ ਦੀ ਕੰਸਟਰਕਸ਼ਨ ਅੱਜ ਦੀ ਤਰੀਕ ਤੱਕ ਵੀ ਲਗਾਤਾਰ ਚਾਲੂ ਹੈ ਜੀ।
ਸਰ, ਜੇਕਰ ਗੱਲ ਕਰਾਂ ਮੈਂ, ਨਗਰ ਨਿਗਮ ਅਧਿਕਾਰੀਆਂ ਦਾ ਕੰਮ ਤੁਸੀਂ ਕਰ ਰਹੇ ਹੋ, ਤੁਸੀਂ ਉਹਨਾਂ ਨੂੰ ਨੋਟੀਫਿਕੇਸ਼ਨ ਦੱਸ ਰਹੇ ਹੋ, ਤੁਸੀਂ ਉਹਨਾਂ ਨੂੰ ਸਾਰੀ ਜਾਣਕਾਰੀ ਦੇ ਰਹੇ ਹੋ, ਕਿਉਂ, ਕਾਰਨ ਕੀ ਹੈ ਕਿ ਆਮ ਬੰਦਾ ਉੱਠ ਕੇ ਤੁਹਾਨੂੰ ਦੱਸ ਰਿਹਾ ਕਿ ਉਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਜਾਣ ਕੇ ਹੀ ਅੱਖਾਂ ਬੰਦ ਕੀਤੀਆਂ?
ਇਹਦੇ ਕਈ ਕਾਰਨ ਹੁੰਦੇ ਨੇ ਜੀ।
ਜੀ।
CHECK,JACK ਔਰ ਬਾਹੂਬਲ।
ਜੀ।
ਚੈੱਕ ਵੀ ਜਾਂਦਾ ਹੈ ਔਰ ਸਿਫਾਰਸ਼ ਵੀ ਜਾਂਦੀ ਹੈ। ਜਿਹੜੀ ਬਿਊਰੋਕ੍ਰੇਸੀ ਹੁੰਦੀ ਹੈ, ਉਹ ਜਿਹੜਾ ਵੀ ਕੋਈ ਕਾਨੂੰਨ ਦੀ ਉਲੰਘਣਾ ਕਰਦਾ ਨਾ, ਉਹਨੂੰ ਤਰੀਕੇ ਦੱਸ ਦਿੰਦੀ ਹੈ।
ਜੀ।
ਉਹ ਦੱਸ ਦਿੰਦੇ ਨੇ ਕਿ ਜੀ ਸਾਨੂੰ ਕਿਸੇ ਨਾ ਕਿਸੇ ਪੋਲੀਟੀਸ਼ਨ ਤੋਂ ਵੀ ਕਹਾ ਦੇ ਔਰ ਨਾਲ ਦੀ ਨਾਲ ਸਾਡਾ ਘਰ ਵੀ ਪੂਰਾ ਕਰ ਦੇ।
ਜੀ। ਜੀ।
ਬਿਨਾਂ ਕਰਪਸ਼ਨ ਤੋਂ ਇਕੱਲਾ, ਜਿਵੇਂ ਕਹਿੰਦੇ ਹੁੰਦੇ ਨਾ ਕਿ ਚੈੱਕ ਤੋਂ ਬਿਨਾਂ ਜੈਕ ਕਦੇ ਕੰਮ ਨਹੀਂ ਕਰਦਾ।
ਜੀ।
ਸਾਡੇ ਸਮਾਜ ਦੇ ਵਿੱਚ ਇੰਨਾ ਭ੍ਰਿਸ਼ਟਾਚਾਰ ਹੋ ਚੁੱਕਿਆ ਬਿਊਰੋਕ੍ਰੇਸੀ ਦੇ ਵਿੱਚ ਵੀ ਕਿ ਜੇ ਕੋਈ ਇਕੱਲੀ ਸਿਫਾਰਸ਼ ਲਗਾਊਗਾ, ਉਹਦਾ ਕੰਮ ਨਹੀਂ ਹੁੰਦਾ।
ਜੀ।
ਖਾਸ ਕਰਕੇ ਗਲਤ ਕੰਮ। ਜਦੋਂ ਬੰਦੇ ਨੂੰ ਪਤਾ ਹੋਵੇ ਕਿ ਮੈਂ ਕਾਨੂੰਨ ਦੀ ਉਲੰਘਣਾ ਕਰਕੇ ਪੂਰੀ ਬਿਲਡਿੰਗ ਤਿਆਰ ਕਰਨੀ ਹੈ, JCB ਲੈ ਕੇ ਮਿਊਨਿਸਪਲ ਕਾਰਪੋਰੇਸ਼ਨ ਮਿੰਟ ਲਾਉਂਦੇ ਨੇ ਪਹੁੰਚਣ ਲੱਗੇ। ਉੱਥੇ ਕਿਹੜੇ ਕਾਰਨ ਨੇ, ਕਿਹੜਾ ਉੱਚ ਅਧਿਕਾਰੀ ਇਨਵੋਲਵ ਹੈ ਜਿਹੜਾ ਕਿ ਜਿਹੜੇ ਫੀਲਡ ਅਧਿਕਾਰੀ ਹੈਗੇ ਨੇ ਉਹਨਾਂ ਦੀ ਹਿੰਮਤ ਨਹੀਂ ਪੈਂਦੀ ਕਿ ਉਸ ਬਿਲਡਿੰਗ ਵੱਲ ਝਾਕਣ ਦੀ। ਉਹ ਨੋਟਿਸ ਇਸ਼ੂ ਕਰੀ ਜਾਂਦੇ ਨੇ। ਕਿਉਂ ਨਹੀਂ ਡੈਮੋਲੀਸ਼ਨ ਕਰਦੇ, ਕਿਉਂ ਨਹੀਂ FIR lodge ਕਰਵਾਉਂਦੇ ਕਿ ਇਲੀਗਲ ਬਿਲਡਿੰਗ ਸਾਡੇ ਰੋਕਣ ਦੇ ਬਾਵਜੂਦ ਕਿਵੇਂ ਬਣਦੀ ਜਾ ਰਹੀ ਹੈ? ਹੁਣ ਕਹਿੰਦੇ ਕਿ ਜੀ ਪਿਛਲੇ ਦਿਨੀ ਕਹਿੰਦੇ ਕਿ ਜੀ ਨਕਸ਼ਾ ਇਹਨਾਂ ਨੇ ਰਿਵਾਈਜ਼ ਕਰਕੇ ਦੇਤਾ। ਕੀ ਪਹਿਲੇ ਨਕਸ਼ਿਆਂ ਨੂੰ ਰਿਵੋਕ ਕੀਤਾ 6 ਦੇ 6 ਨਕਸ਼ਿਆਂ ਨੂੰ? ਕੀ ਜਿਹੜਾ ਨਵਾਂ ਨਕਸ਼ਾ ਹੁਣ ਦਿੱਤਾ ਹੈਗਾ, ਕੀ ਉਹਦੇ ਵਿੱਚ ਇਰੀਗੇਸ਼ਨ ਡਿਪਾਰਟਮੈਂਟ ਤੋਂ ਉਹਨਾਂ ਦੀ ਜ਼ਮੀਨ ਦੇ ਵਿੱਚੋਂ ਐਕਸੈਸ ਲਈ ਹੈ? ਐਕਸੈਸ ਹਜੇ ਤੱਕ ਨਹੀਂ ਲਈ। ਮੈਂ ਅੱਜ ਵੀ ਇਰੀਗੇਸ਼ਨ ਡਿਪਾਰਟਮੈਂਟ ਦੇ ਵਿੱਚ ਪੁੱਛ ਕੇ ਹਟਿਆ, ਉਹ ਕਹਿੰਦੇ ਕਿ ਜੀ ਅਸੀਂ ਨੇ ਕੋਈ NOC ਨਹੀਂ ਦਿੱਤੀ ਆਪਦੀ ਜ਼ਮੀਨ ਦੇ ਵਿੱਚੋਂ, ਪਰ ਸਾਡੀ ਹਿੰਮਤ ਨਹੀਂ ਹੈਗੀ ਕਿ ਅਸੀਂ ਉਸ ਬਿਲਡਿੰਗ ਦੇ ਮੂਹਰਲੇ ਪਾਸੇ ਕੰਡਿਆਲੀ ਤਾਰ ਲਗਾ ਲਈਏ ਆਪਦੀ ਜ਼ਮੀਨ ਦੇ ਵਿੱਚ।
ਕਿਹੜੇ ਬਾਹੂਬਲੀ ਹੈ, ਨਾਮ ਹੀ ਲੈ ਸਕਦੇ ਹੋ ਤੁਸੀਂ ਕਿ ਨਹੀਂ?
ਨਹੀਂ ਜੀ, ਮੈਨੂੰ ਪਤਾ ਹੀ ਨਹੀਂ।
ਜੀ।
ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਨਾਮ ਲੈਣ ਤੋਂ ਕੋਈ ਗੁਰੇਜ਼ ਨਹੀਂ ਕਰਨਾ ਸੀਗਾ।
ਜੀ।
ਬਿਨਾਂ ਉੱਚ ਅਧਿਕਾਰੀਆਂ ਦੀ ਇਨਵੋਲਵਮੈਂਟ ਦੇ ਕਿਸੇ ਜਿਹੜਾ ਛੋਟੇ ਅਧਿਕਾਰੀ ਦੀ ਹਿੰਮਤ ਨਹੀਂ ਪੈਂਦੀ ਕਿ ਆਪਣੇ ਤੌਰ 'ਤੇ ਏਡੀ ਬਿਲਡਿੰਗ ਬਣਵਾ ਦੇਵੇ।
ਜੀ।
2500 ਗਜ ਦੇ ਕਰੀਬ ਉਹ ਬਿਲਡਿੰਗ ਬਣ ਰਹੀ ਹੈ ਔਰ ਜਿਹਦੇ ਵਿੱਚ ਫੋਰਮੈਲਿਟੀ ਵਾਸਤੇ 6 ਨਕਸ਼ੇ ਪਾਸ ਕਰਵਾ ਲਏ ਗਏ ਔਰ ਅਤੇ ਬਿਲਡਿੰਗ ਸਿੰਗਲ ਬਣ ਰਹੀ ਹੈ।
ਜੀ।
ਸਿੰਗਲ ਬਿਲਡਿੰਗ ਦਾ ਜੇ ਨਕਸ਼ਾ ਪਾਸ ਕਰਵਾਉਂਦੇ ਸੀਗੇ ਤਾਂ ਪਹਿਲੀ ਗੱਲ ਤਾਂ ਉਹਦੇ ਵਿੱਚ ਕਵਰੇਜ ਘੱਟ ਮਿਲਣੀ ਸੀ, ਇੱਥੇ ਕਵਰੇਜ ਵੱਧ ਲਈ ਜਾ ਰਹੀ ਹੈ। ਜਿਹੜੀ ਮਾਰਚ ਦੇ ਵਿੱਚ ਮੈਂ ਕੰਪਲੇਂਟ ਕੀਤੀ ਸੀ, ਉਹਦੇ ਵਿੱਚ ਮੈਂ ਸਾਫ਼ ਲਿਖਿਆ ਸੀਗਾ ਕਿ ਬਿਲਡਿੰਗ ਦੇ ਅੱਗੇ ਔਰ ਪਿੱਛੇ ਹਰ ਇੱਕ ਲੈਂਟਰ ਦੇ ਵਿੱਚ ਸਰੀਏ ਛੱਡ ਦਿੱਤੇ ਗਏ ਨੇ, ਇਹ ਬਿਲਡਿੰਗ ਨੂੰ ਐਕਸਟੈਂਡ ਕੀਤਾ ਜਾਊਗਾ ਦੋਨੇ ਪਾਸਿਆਂ ਨੂੰ।
ਜੀ। ਜੀ।
ਔਰ ਅੱਜ ਦੇਖ ਲਿਆ ਜਾਵੇ, ਅੱਜ ਜੂਨ ਹੈ, ਫਰੰਟ ਦੇ ਉੱਤੇ ਬਿਲਡਿੰਗ ਨੂੰ ਵਧਾ ਕੇ ਜਿਹੜੀ ਪਹਿਲਾਂ ਪਾਰਕਿੰਗ ਛੱਡੀ ਹੋਈ ਸੀਗੀ, ਓਪਨ ਸਪੇਸ ਛੱਡੀ ਹੋਈ ਸੀਗੀ, ਉਹਦੇ ਵਿੱਚ ਬਿਲਡਿੰਗ ਨੂੰ ਹੋਰ ਅੱਗੇ ਵਧਾ ਲਿਆ 7-7 ਫੁੱਟ ਔਰ ਹਰੇਕ ਫਲੋਰ ਨੂੰ ਵਧਾਉਂਦੇ ਜਾ ਰਹੇ ਨੇ। ਅਤੇ ਇਹ ਅਫਸਰਾਂ ਨੂੰ ਕਿਉਂ ਨਹੀਂ ਦਿਖਦਾ? CHECK,JACK ਅਤੇ ਹੋਰ ਬਾਹੂਬਲ ਕਰਕੇ ਵੀ ਨਹੀਂ ਦਿਖਦਾ ਹੋਊਗਾ।
ਸਰ, ਤੁਸੀਂ ਕਹਿ ਰਹੇ ਹੋ ਭ੍ਰਸ਼ਟਾਚਾਰ, ਲੇਕਿਨ ਸਰਕਾਰ ਕਹਿੰਦੀ ਹੈ ਭ੍ਰਸ਼ਟਾਚਾਰ ਅਸੀਂ ਕਰਨ ਨਹੀਂ ਦਿੰਦੇ, ਜਿਹੜਾ ਭ੍ਰਸ਼ਟਾਚਾਰ ਕਰਦਾ ਉਸਨੂੰ ਚੱਕ ਕੇ ਅੰਦਰ ਦਿੰਦੇ ਹਾਂ। ਇੰਨੇ ਆਂਕੜੇ ਵੀ ਸਰਕਾਰ ਦੱਸਦੀ ਹੈ ਕਿ ਇੰਨੇ ਭ੍ਰਸ਼ਟਾਚਾਰੀ ਅਸੀਂ ਅੰਦਰ ਕਰ ਦਿੱਤੇ ਉਸ।
ਇਹੀ ਭ੍ਰਿਸ਼ਟਾਚਾਰ ਦੇ ਨਾਂ 'ਤੇ ਅਸੀਂ ਨੇ ਵੀ ਵੋਟਾਂ ਪਾਈਆਂ ਨੇ, ਪੂਰੇ ਪੰਜਾਬ ਨੇ ਵੋਟਾਂ ਪਾਈਆਂ ਨੇ, ਇੱਕ ਕਲੀਅਰ ਕੱਟ ਮੈਂਡੇਟ ਦੇ ਕੇ ਸਰਕਾਰ ਬਣਾਈ ਸੀ।
ਜੀ।
ਪਰ ਜਿਹੜੀ ਆਹ ਤੁਸੀਂ ਕਹਿ ਰਹੇ ਹੋ ਇੰਨੇ ਬੰਦੇ ਅੰਦਰ ਕੀਤੇ ਨੇ, ਇਹ ਅੰਕੜਿਆਂ ਦੀ ਖੇਡ ਹੈ।
ਜੀ।
ਜਿਹੜੇ ਪੀਅਨ, ਚਪੜਾਸੀ ਜਾਂ ਕਲਰਕ, ਉਹ ਲੈਵਲ 'ਤੇ ਕਾਰਵਾਈਆਂ ਹੁੰਦੀਆਂ ਨੇ।
ਜੀ।
ਰੈਵਨਿਊ ਡਿਪਾਰਟਮੈਂਟ ਦੇ ਵਿੱਚ ਜਿਹੜੀ ਪਹਿਲਾਂ ਇੱਕ ਜਿਹੜੀ ਰਜਿਸਟਰੀ ਵੱਧ ਤੋਂ ਵੱਧ 5-6 ਹਜ਼ਾਰ ਰੁਪਇਆ ਖਰਚਾ ਹੁੰਦਾ ਸੀਗਾ,
ਹੂੰ।
ਇੰਨੇ ਸਾਲਾਂ ਤੋਂ ਹੁੰਦੀਆਂ ਸੀਗੀਆਂ, ਅੱਜ NOC ਦੇ ਨਾਂ 'ਤੇ 50,000 30,000 ਰੁਪਈਏ ਤੋਂ ਸਟਾਰਟਿੰਗ ਹੈ ਬਿਨਾਂ NOC ਵਾਲੀ ਰਜਿਸਟਰੀ ਹੋਣ ਦੀ।
ਜੀ।
ਜੇਕਰ ਸਰਕਾਰ ਆਪਣੇ ਤੌਰ 'ਤੇ ਇੱਕ ਤਹਿਸੀਲ ਜਿਹੜੀ ਲੁਧਿਆਣਾ ਸੈਂਟਰਲ ਹੈ, ਉਹਦਾ ਇੱਕ ਵਾਰ ਆਡਿਟ ਹੀ ਕਰਵਾ ਲਵੇ ਤਾਂ ਪਿਕਚਰ ਸਾਰੀ ਕਲੀਅਰ ਹੋ ਜਾਊਗੀ ਕਿ ਕਿੰਨੀ ਕੁ ਕਰਪਸ਼ਨ ਹੋ ਰਹੀ ਹੈ, ਕਿ ਕਿੰਨੀਆਂ ਰਜਿਸਟਰੀਆਂ ਬਿਨਾਂ NOC ਤੋਂ ਹੋਈਆਂ ਨੇ, ਕਿੰਨੀਆਂ NOC ਦੇ ਨਾਲ ਹੋਈਆਂ ਨੇ, ਜਿਹੜੀਆਂ NOC ਲੱਗੀਆਂ ਹੋਈਆਂ ਨੇ ਉਹਦੇ ਵਿੱਚ ਕਿੰਨੀਆਂ ਜਾਅਲੀ ਨੇ, ਕਿੰਨੀਆਂ ਅਸਲੀ ਨੇ।
ਜੀ।
ਇਹ ਵਿਆਪਕ ਤੌਰ 'ਤੇ ਭ੍ਰਿਸ਼ਟਾਚਾਰ ਚੱਲ ਰਿਹਾ। ਸਰਕਾਰ ਦਿਖਾਵਾ ਕਰ ਰਹੀ ਹੈ ਐਡਵਰਟੀਜ਼ਮੈਂਟ ਦੇ ਥਰੂ, ਕਿਉਂਕਿ ਅਸੀਂ ਹੀ ਬਣਾਉਣ ਵਾਲੇ ਸਰਕਾਰ ਹੈਗੇ ਹਾਂ। ਸਰਕਾਰ ਜੇਕਰ ਠੀਕ ਕੰਮ ਨਹੀਂ ਕਰੂਗੀ, ਹੁਣ ਲੋਕ ਸਭਾ ਦੀਆਂ ਇਲੈਕਸ਼ਨਾਂ ਹੋਈਆਂ ਨੇ, ਕਾਫੀ ਹੱਦ ਤੱਕ ਲੋਕਾਂ ਨੇ ਸ਼ੀਸ਼ਾ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਨਹੀਂ ਤਾਂ 2027 ਦੇ ਵਿੱਚ ਦਿਖਾਈ ਦੇਣਗੇ ਜੀ।
ਸਰ, ਮੈਂ ਇੱਕ ਸਵਾਲ ਪੁੱਛੂੰਗਾ, ਸ਼ਾਇਦ ਤੁਹਾਨੂੰ ਪਸੰਦ ਵੀ ਨਾ ਆਵੇ, ਕਿਉਂਕਿ ਤੁਸੀਂ ਕੰਪਲੇਂਟ ਕੀਤੀ ਹੈ, ਤੁਸੀਂ ਕਹਿ ਰਹੇ ਹੋ ਭ੍ਰਸ਼ਟਾਚਾਰ ਵੀ, ਤੁਹਾਨੂੰ ਨਹੀਂ ਕਦੇ ਆਫਰ ਆਈ ਕਿ ਹਾਂ ਵੀ ਤੁਸੀਂ ਵੀ ਲੈ ਲਓ ਭਾਈ, ਚੁੱਪ ਕਰਕੇ ਬੈਠ ਜਾਓ?
ਵੀਰ ਜੀ, ਐਕਟਿਵਿਜ਼ਮ ਦੇ ਵਿੱਚ ਮੈਨੂੰ 2007 ਦਾ ਸ਼ੁਰੂ ਹੋਇਆ ਮੈਂ।
ਜੀ।
7 ਦੇ ਵਿੱਚ ਵੀ ਤਾਂ ਸ਼ੁਰੂ ਹੋਇਆ ਸੀਗਾ, ਇੱਕ ਕਾਲਜ ਤੋਂ ਮੈਂ ਡਿਗਰੀ ਕੀਤੀ ਸੀ।
ਜੀ।
ਡਿਗਰੀ ਕੀਤੀ ਔਰ ਉਹ ਕਾਲਜ ਫਰਾਡ ਨਿਕਲਿਆ, ਔਰ ਫਿਰ ਮੈਂ ਇਹ ਸਟਾਰਟ ਕਰ ਲਿਆ ਸੀਗਾ ਕਿ ਮੇਰੀ ਜ਼ਿੰਦਗੀ ਖਰਾਬ ਹੋ ਗਈ, ਮੈਂ ਬਾਕੀਆਂ ਦੀ ਜ਼ਿੰਦਗੀਆਂ ਬਚਾਵਾਂ।
ਜੀ।
ਉੱਥੋਂ ਦੀ ਚੇਟਕ ਇੱਦਾਂ ਦੀ ਲੱਗੀ ਕਿ ਉਹ ਕੇਸ ਸੁਪਰੀਮ ਕੋਰਟ ਤੱਕ ਗਿਆ, ਹਾਈ ਕੋਰਟ ਤੋਂ ਹੁੰਦਾ ਹੋਇਆ। ਉਸ ਤੋਂ ਬਾਅਦ ਪਬਲਿਕ ਇੰਟਰਸਟ ਦੇ ਵਿੱਚ ਮੈਂ ਲਗਾਤਾਰ ਇਸ਼ੂਜ਼ ਰੇਜ਼ ਕਰ ਰਿਹਾ ਅਤੇ ਹੁਣ ਇਹ ਲੈਵਲ ਆ ਗਿਆ ਕਿ ਹੁਣ ਜਿਹਦੇ ਅਗੇਂਸਟ ਕੰਪਲੇਂਟ ਹੁੰਦੀ ਹੈ, ਕਿਉਂਕਿ ਆਫਿਸਰ ਤਾਂ ਉਹੀ ਹੁੰਦੇ ਨੇ ਜਿਹੜੇ ਅੱਖਾਂ ਮੀਚਣ ਦੇ ਪੈਸੇ ਲੈਂਦੇ ਨੇ, ਉਹਨਾਂ ਨੂੰ ਪਤਾ ਹੁੰਦਾ ਕਿ ਕਿਹੜਾ ਕੰਪਲੇਨੈਂਟ ਕਿੱਦਾਂ ਦਾ, ਕਿਹੜਾ ਕੰਪਲੇਨੈਂਟ ਕਿੱਦਾਂ ਦਾ।
ਜੀ।
ਉਹੀ ਕਾਨੂੰਨ ਦੀ ਉਲੰਘਣਾ ਕਰਨ ਵਾਲੇ ਨੂੰ ਦੱਸਦੇ ਹੁੰਦੇ ਨੇ, ਉਹ ਹੀ ਰਸਤਾ ਦੱਸਣ ਵਾਲੇ ਹੁੰਦੇ ਨੇ। ਉਹ ਹਰੇਕ ਬੰਦੇ ਨੂੰ ਇਹੀ ਕਹਿ ਦਿੰਦੇ ਨੇ ਕਿ ਹਾਂ ਬਈ ਉਹਨੂੰ ਅਪਰੋਚ ਨਾ ਕਰਿਓ, ਜੇ ਪਰਸਨਲੀ ਅਪਰੋਚ ਕਰੋਗੇ ਉਦੋਂ ਵੀ ਜ਼ਿਆਦਾ ਖੁੰਦਕ 'ਚ ਆ ਕੇ ਵੱਧ ਨੁਕਸਾਨ ਹੋਏਗਾ, ਤੁਸੀਂ ਇਗਨੋਰ ਕਰੋ। ਉਹ ਇਗਨੋਰ ਕਰਨਾ ਇਹਨਾਂ ਨੂੰ ਦੱਸਦੇ ਨੇ ਕਿ ਇਗਨੋਰ ਕਰੋ, ਇਹ ਕੰਪਲੇਂਟਾਂ ਕਰਦਾ, ਸਾਡੇ ਕੋਲ ਆਉਣਗੀਆਂ, ਅਸੀਂ ਕੋਈ ਕਾਰਵਾਈ ਨਹੀਂ ਕਰਾਂਗੇ।
ਜੀ।
ਇਹ ਮੈਨੂੰ ਕਿਸੇ ਨੇ ਅਪਰੋਚ ਨਹੀਂ ਕੀਤਾ, ਨਾ ਅਪਰੋਚ ਕਰਨ ਦੀ ਉਮੀਦ ਆ, ਨਾ ਆਪਾਂ ਇੱਦਾਂ ਦੀ ਝਾਕ ਕਰਦੇ ਹਾਂ।
ਨਹੀਂ, ਇੱਦਾਂ ਦਾ ਨਹੀਂ, ਉਹ ਤੁਹਾਡੇ ਵੀ ਹਿੱਸੇ ਉਹੀ ਰੱਖ ਲੈਣ ਕਿ ਉਹਨੂੰ ਕਾਹਨੂੰ ਅਪਰੋਚ ਕਰਨੀ, ਅਸੀਂ ਤਾਂ ਕਾਰਵਾਈ ਨਹੀਂ ਕਰਾਂਗੇ।
ਜਦੋਂ ਤੱਕ ਮੈਂ ਕੰਪਲੇਨੈਂਟ ਹਾਂ, ਮੈਂ ਬੋਲਣੋਂ ਨਹੀਂ ਹਟਦਾ, ਜਾਂ ਜੇ ਮੈਂ ਬੋਲਣੋਂ ਹਟ ਗਿਆ ਤਾਂ ਸਾਰੀ ਦੁਨੀਆ ਨੂੰ ਚਾਨਣ ਹੋ ਜਾਣਾ ਕਿ ਆਹ ਬਈ ਕੰਪਲੇਨੈਂਟ ਖਹਿਰਾ ਸੀਗਾ ਇਸ ਇਸ਼ੂ ਦੇ ਉੱਤੇ, ਅੱਜ ਮੀਡੀਆ ਦੇ ਸਾਹਮਣੇ ਕਿਉਂ ਨਹੀਂ ਬੋਲਦਾ।
ਜੀ। ਜੀ।
ਕੋਈ ਇੱਕ ਇੱਦਾਂ ਦਾ ਇਸ਼ੂ ਹੋਵੇ, ਜਦੋਂ ਕੋਈ ਬੰਦਾ ਕਾਣਾ ਹੋ ਜਾਊਗਾ ਨਾ, ਉਸ ਇਸ਼ੂ ਦੇ ਉੱਤੇ ਬੋਲ ਨਹੀਂ ਸਕਦਾ ਅੱਖ 'ਚ ਅੱਖ ਪਾ ਕੇ। ਕਿਸੇ ਜਦੋਂ ਉਹ ਦੂਸਰਾ ਮੁੱਦਾ ਚੱਕੂਗਾ ਨਾ, ਅਫਸਰਾਂ ਦੇ ਸਾਹਮਣੇ ਜਾ ਕੇ ਟੇਬਲ ਦੇ ਉੱਤੇ ਬੈਠ ਕੇ ਕਾਰਵਾਈ ਦੀ ਮੰਗ ਨਹੀਂ ਕਰ ਸਕਦਾ, ਕਿਉਂਕਿ ਅਫਸਰ ਨੂੰ ਪਤਾ ਹੁੰਦਾ ਕਿ ਤੂੰ ਉਹੀ ਹੈ ਨਾ ਜਿਹੜਾ ਫਲਾਨੇ ਮੁੱਦੇ ਦੇ ਵਿੱਚ ਪੈਸੇ ਖਾਧੇ ਸੀਗੇ। ਕੋਈ ਅਫਸਰ ਜਾਂ ਕੋਈ ਵੀ ਅੱਜ ਤੱਕ ਮੇਰੇ ਉੱਤੇ ਉਂਗਲ ਚੱਕ ਕੇ ਝੂਠਾ ਵੀ ਐਲੀਗੇਸ਼ਨ ਲਗਾ ਕੇ ਤਾਂ ਦਿਖਾਵੇ ਕਿ ਜੀ ਫਲਾਨੇ ਮੁੱਦੇ ਦੇ ਉੱਤੇ ਤੂੰ ਚੁੱਪ ਕੀਤਾ ਔਰ ਕਿਉਂ ਚੁੱਪ ਕੀਤਾ। ਕੋਈ ਇੱਦਾਂ ਦਾ ਝੂਠਾ ਦੋਸ਼ ਵੀ ਨਹੀਂ ਅੱਜ ਤੱਕ ਲੱਗਾ।
ਸੋ ਕੀ ਕਾਰਵਾਈ ਕਿੰਨੀ ਕੁ ਹੋਰ, ਜਿਵੇਂ ਕਿ ਕੱਲ੍ਹ ਵੀ ਤੁਸੀਂ ਇੱਕ ਚਿੱਠੀ ਲਾਈ ਹੈ ਜਾਂ ਕੰਪਲੇਂਟ ਦਿੱਤੀ ਹੈ, ਕੀ ਕੰਪਲੇਂਟ ਦਿੱਤੀ ਹੈ?
ਮੈਂ ਤਾਂ ਅੱਜ ਵੀ ਕਮਿਸ਼ਨਰ ਸਾਹਿਬ ਨੂੰ ਭੇਜਿਆ ਕਿ ਜੀ ਇੰਨੇ ਨੋਟਿਸ ਭੇਜਣ ਦੇ ਬਾਵਜੂਦ ਕਿ ਉਸ ਬਿਲਡਿੰਗ ਦੇ ਉੱਤੇ ਕਾਰਵਾਈ, ਤੁਹਾਡੇ ਨੋਟਿਸ ਕਹਿ ਰਹੇ ਨੇ ਕਿ ਉਹ ਬਿਲਡਿੰਗ ਉਲੰਘਣਾ ਕਰ ਰਹੀ ਹੈ ਤੁਹਾਡੇ ਨਕਸ਼ਿਆਂ ਦੀ, ਤੇ ਉਹ ਕਾਰਵਾਈ ਕਿਉਂ ਨਹੀਂ ਹੋ ਰਹੀ, ਉਹਦੀ ਕੰਸਟਰਕਸ਼ਨ ਰੁਕ ਕਿਉਂ ਨਹੀਂ ਰਹੀ? ਤੇ ਹੁਣ ਕਮਿਸ਼ਨਰ ਨਗਰ ਨਿਗਮ ਲੁਧਿਆਣਾ ਨੇ ਇਹ ਕਿਹਾ ਕਿ ਮੈਂ ਖੁਦ ਜਾ ਕੇ ਦੇਖੂੰਗਾ ਔਰ ਫਿਰ ਉਹਦੇ ਉੱਤੇ ਮੈਂ ਖੁਦ ਦੇਖਦਾ ਕਿ ਫੈਕਟਸ ਕੀ ਕਹਿੰਦੇ ਨੇ। ਉਮੀਦ ਹੈ ਕਿ ਕਮਿਸ਼ਨਰ ਸਾਹਿਬ ਸਾਨੂੰ ਇਨਸਾਫ ਦੇਣਗੇ, ਵਰਨਾ ਥੱਲੇ ਤਾਂ ਬੁਰਾ ਹਾਲ ਹੀ ਹੈ।
ਧੰਨਵਾਦ।
ਧੰਨਵਾਦ ਜੀ।
ਸੋ ਇਹ ਸੀਗੇ ਸਾਡੇ ਨਾਲ ਕੁਲਦੀਪ ਖਹਿਰਾ ਜੀ, ਜਿਨ੍ਹਾਂ ਦੇ ਵੱਲੋਂ ਇੱਕ ਬਿਲਡਿੰਗ ਜਿਹੜੀ ਆ ਬਾਹੂਬਲੀਆਂ ਦੇ ਵੱਲੋਂ, ਜਿੱਦਾਂ ਕਿ ਇਹਨਾਂ ਨੇ ਦੱਸਿਆ ਕਿ ਬਾਹੂਬਲੀ CHECK,JACK ਤੇ ਬਾਹੂਬਲੀਆਂ ਦੀ ਜਿਹੜੇ ਸ਼ਹਿ ਦੇ ਉੱਤੇ ਉਹ ਬਿਲਡਿੰਗ ਬਣ ਰਹੀ ਹੈ, ਜਿੱਥੇ ਹਲੇ ਤੱਕ ਕੋਈ ਕਾਰਵਾਈ ਨਹੀਂ ਹੈ। ਲੇਕਿਨ ਇਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਕਮਿਸ਼ਨਰ ਸਾਹਿਬ ਨੂੰ ਜਦੋਂ ਕਿ ਅਸੀਂ ਇੱਕ ਦੁਬਾਰਾ ਕੰਪਲੇਂਟ ਦਿੱਤੀ ਉਹਨਾਂ ਨੇ ਤੇ ਆਪ ਆ ਕੇ ਕਿਹਾ ਕਿ ਅਸੀਂ ਜਿਹੜਾ ਆਪ ਮੌਕਾ ਦੇਖਾਂਗੇ ਤੇ ਜੇ ਵੀ ਕੋਈ ਬਣਦੀ ਕਾਰਵਾਈ ਹੋਏਗੀ ਉਹ ਜ਼ਰੂਰ ਕੀਤੀ ਜਾਵੇ। ਇਸ ਰਿਗਾਰਡਿੰਗ ਜਿਹੜੇ ਆ ਕਮਿਸ਼ਨਰ ਸਾਹਿਬ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।